ਯੂਰਪੀ ਦੇਸ਼ਾਂ ਵਿੱਚ ਇਸ ਵੇਲੇ ਜ਼ਬਰਦਸਤ ਠੰਡ ਪੈ ਰਹੀ ਹੈ। ਇਹਨਾਂ ਦੇਸ਼ਾਂ 'ਚ ਤਾਪਮਾਨ ਕਿੰਨਾ ਹੇਠਾਂ ਜਾ ਸਕਦਾ ਹੈ ਜਾਂ ਕਿੰਨਾ ਜਾਨਲੇਵਾ ਹੋ ਸਕਦਾ ਹੈ, ਇਸ ਨੂੰ ਬਿਆਨ ਕਰਦੀ ਇੱਕ ਤਸਵੀਰ ਸਾਹਮਣੇ ਆਈ ਹੈ। ਇਹ ਤਸਵੀਰ ਹੈ ਇੱਕ ਲੂੰਬੜੀ ਦੀ, ਜੋ ਕਿ ਬਰਫ਼ ਦੀ ਇੱਕ ਸਿੱਲ 'ਚ ਕੈਦ ਹੋ ਗਈ। ਅਸਲ 'ਚ ਇਹ ਲੂੰਬੜੀ ਇੱਕ ਜੰਮੀ ਹੋਈ ਨਦੀ ਪਾਰ ਕਰ ਰਹੀ ਸੀ ਕਿ ਬਰਫ਼ ਟੁੱਟ ਗਈ ਅਤੇ ਉਹ ਪਾਣੀ 'ਚ ਡਿੱਗ ਗਈ। ਉਸ ਤੋਂ ਬਾਅਦ ਘੱਟ ਤਾਪਮਾਨ ਕਾਰਨ ਲੂੰਬੜੀ ਉੱਤੇ ਬਰਫ਼ ਦੀ ਚਾਦਰ ਜੰਮ ਗਈ ਅਤੇ ਉਸ ਦੀ ਲਾਸ਼ ਵੀ ਉਸ ਵਿੱਚ ਕੈਦ ਹੋ ਗਈ। ਇਸ ਤਸਵੀਰ ਨੂੰ ਕਾਫੀ ਅਨੋਖਾ ਦੱਸਿਆ ਜਾ ਰਿਹਾ ਹੈ, ਜਿਹੜੀ ਜ਼ਬਰਦਸਤ ਠੰਡ ਦਾ ਸਬੂਤ ਮੰਨੀ ਜਾ ਰਹੀ ਹੈ। ਰਿਪੋਰਟਾਂ ਮੁਤਾਬਿਕ ਇਹ ਲੂੰਬੜੀ ਨੌਂ ਜਨਵਰੀ ਨੂੰ ਜਰਮਨ ਸ਼ਹਿਰ ਫਰਿਡਨਜ਼ੇਨ ਕੋਲ ਡੈਨਿਊਬ ਨਦੀ ਪਾਰ ਕਰ ਰਹੀ ਸੀ। ਇਸੇ ਦੌਰਾਨ ਉਹ ਉਸ 'ਚ ਡੁੱਬ ਗਈ। ਇਸ ਦੇ ਚਾਰ ਦਿਨਾਂ ਬਾਅਦ ਲਾਸ਼ ਬਰਾਮਦ ਕੀਤੀ ਗਈ, ਜੋ ਕਿ ਬਰਫ਼ ਦੀ ਚਾਦਰ 'ਚ ਕੈਦ ਸੀ। ਸਥਾਨਕ ਲੋਕਾਂ ਨੇ ਬਰਫ਼ ਕੱਟ ਕੇ ਉਸ ਦੀ ਲਾਸ਼ ਬਾਹਰ ਕੱਢੀ।